1 ਲੱਖ ਰੁਪਏ ਇਹਨਾਂ ਵੱਲੋਂ ਆਪਾਂ ਨੂੰ ਨਾਭਾ ਉਤਸਵ ਸਮਿਤੀ ਨੂੰ ਦਿੱਤਾ ਹੈ। ਨਾਭਾ ਉਤਸਵ ਸਮਿਤੀ ਦੀਨ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹੈ। ਤੇ ਝਾਕੀਆਂ ਦੇ ਜਿਹੜੇ ਇਨਾਮ ਨੇ, ਪਹਿਲੀ ਝਾਕੀ ਦਾ ਫਸਟ ਇਨਾਮ 21,000 ਰੁਪਏ, ਸੈਕਿੰਡ ਦਾ 15,000 ਰੁਪਏ, ਥਰਡ ਝਾਕੀ ਦਾ 11,000, ਦੋ ਝਾਕੀਆਂ ਦੇ ਕੰਸੋਲੇਸ਼ਨ।
ਤੇ ਇਹੀ ਕਹਿਣਾ ਚਾਹੁੰਦਾ ਜੀ, ਬਾਵਨ ਦੁਆਸਤੀ ਦਾ ਤਿਉਹਾਰ ਹੈ ਜਿਹੜਾ ਬੜੀ ਧੂਮ-ਧਾਮ ਨਾਲ ਨਾਭਾ ਸ਼ਹਿਰ ਦੇ ਵਿੱਚ 19-20 ਸਾਲ ਤੋਂ ਮਨਾਇਆ ਜਾ ਰਿਹਾ ਔਰ ਲੋਕ ਜਿਹੜੇ ਸ਼ਹਿਰ ਦੇ ਨਿਵਾਸੀ ਨੇ ਬੜੀ ਖੁਸ਼ ਹੋ ਕੇ ਤੇ ਬੜੇ ਸ਼ਰਧਾ ਨਾਲ ਦੇਖਦੇ ਨੇ ਇਸ ਨੂੰ।
ਠੀਕ ਹੈ, ਤੇ ਕੀ ਕੀ ਤਿਆਰੀ ਚੱਲ ਰਹੀ ਹੈ?
ਤਿਆਰੀਆਂ ਜੀ, ਝਾਕੀਆਂ ਬਣਾਉਂਦੇ ਨੇ ਸਾਰੇ ਮੰਦਰਾਂ ਵਾਲੇ ਤੇ ਕੀਰਤਨ ਮੰਡਲ ਦਿੰਦੇ ਨੇ, ਹੰਡੋਲਾ ਹੁੰਦਾ ਠਾਕੁਰ ਜੀ ਦਾ, ਜੋਤ ਹੁੰਦੀ ਆ ਮਾਤਾ ਰਾਣੀ ਦੀ, ਟਿੱਪਰੀਆਂ ਹੁੰਦੀਆਂ ਨੇ। ਇਹ ਸਾਰੀਆਂ ਤਿਆਰੀਆਂ ਹੋ ਚੁੱਕੀਆਂ ਨੇ।
ਭਾਰਤੀ ਸਾਹਿਬ, ਜੋ ਬਾਵਨ ਦੁਆਸਤੀ ਦੀਆਂ ਤਿਆਰੀਆਂ ਚੱਲ ਰਹੀਆਂ, ਕੀ ਕਹਿਣਾ ਚਾਹੁੰਦੇ ਹੋ ਨਾਭੇ ਦੇ ਲੋਕਾਂ ਨੂੰ?
ਬਾਵਨ ਦਵਾਸਤੀ ਦੀ ਅੱਜ ਮੀਟਿੰਗ ਸਾਰੀ ਪ੍ਰੈਸ ਨੇ ਤੁਸੀਂ ਕਵਰ ਕੀਤੀ ਹੈ। ਪਹਿਲਾਂ ਤਾਂ ਤੁਹਾਡਾ ਧੰਨਵਾਦ ਹੈ, ਕਿਉਂਕਿ ਨਾਭਾ ਉਤਸਵ ਸਮਿਤੀ ਨਾਭਾ ਦੇ ਪ੍ਰਧਾਨ ਕ੍ਰਿਸ਼ਨ ਮੰਗਲਾ ਜੀ, ਸੈਕਟਰੀ ਨੀਤਨ ਜੈਨ ਜੀ, ਕੈਸ਼ੀਅਰ ਔਰ ਸਾਡੇ ਹਰੀ ਸੇਠ ਜੀ ਉਰੀ ਸਾਰੀ ਮੁੱਖ ਸਰਪ੍ਰਸਤ, ਸਰਪ੍ਰਸਤ, ਸਾਰੇ ਮੰਦਰ ਕਮੇਟੀਆਂ ਦੇ ਪ੍ਰਧਾਨ ਸਾਹਿਬਾਨ, ਸੈਕਟਰੀ ਸਾਹਿਬਾਨ ਉਰੇ ਆਏ ਨੇ ਔਰ ਮੁਕੰਮਲ ਸਾਡੀਆਂ ਤਿਆਰੀਆਂ ਨੇ। ਬੜੀ ਧੂਮ-ਧਾਮ ਦੇ ਨਾਲ ਜਿਹੜੀ ਅਸੀਂ ਸਵਾਰੀ ਆ ਪਟਿਆਲਾ ਗੇਟ 6, 6:30 ਵਜੇ ਸ਼ੁਰੂ ਕਰਕੇ ਰਾਤ ਨੂੰ ਇੱਥੇ ਚੌਂਕ ਦੇ ਵਿੱਚ ਅਸੀਂ ਜਿਵੇਂ ਪਹਿਲਾਂ 12, 12:30 ਵਜੇ ਪਹੁੰਚਦੇ ਉਸ ਤਰ੍ਹਾਂ ਪਹੁੰਚਾਂਗੇ। ਔਰ ਬੜਾ ਸ਼ਹਿਰ ਦੇ ਵਿੱਚ ਉਤਸ਼ਾਹ ਆ, ਘੱਟੋ ਘੱਟ 50-60 ਜਗ੍ਹਾ ਜਿਹੜੀਆਂ ਸਟਾਲਾਂ ਨੇ ਉਹ ਲੱਗ ਰਹੀਆਂ ਨੇ ਔਰ ਸਾਡੀਆਂ ਮੰਦਰ ਕਮੇਟੀਆਂ ਵੀ ਲਾ ਰਹੀਆਂ। ਆਮ ਸਾਡੇ ਵਪਾਰੀ ਵਰਗ, ਦੁਕਾਨਦਾਰ ਭਰਾ ਵੀ ਉਹ ਵੀ ਕਹਿ ਰਹੇ ਨੇ ਅਸੀਂ ਸਾਡਾ ਪੂਰਾ welcome ਕਰਕੇ ਔਰ ਭਗਵਾਨ ਦਾ, ਇਹ ਬਾਵਨ ਭਗਵਾਨ ਦਾ ਜਿਹੜਾ ਤਿਉਹਾਰ ਆ ਧੂਮ-ਧਾਮ ਨਾਲ ਮਨਾਵਾਂਗੇ।
ਇਹ ਜੀ ਬਾਵਨ ਭਗਵਾਨ ਜੀ ਦਾ ਦਿਨ ਮਨਾਉਣ ਵਾਸਤੇ ਅੱਜ ਮੀਟਿੰਗ ਹੋਈ ਹੈ ਨਾਭਾ ਉਤਸਵ ਸਮਿਤੀ ਵੱਲੋਂ ਜੀ। ਔਰ ਸਾਨੂੰ ਇਹ ਬੜੀ ਖੁਸ਼ੀ ਦੀ ਗੱਲ ਹੈ ਵੀ ਸਾਰੇ ਦੇਸ਼ ਦੇ ਵਿੱਚ ਸਿਰਫ ਦੋ ਤਿੰਨ ਜਗ੍ਹਾ 'ਤੇ ਹੀ ਬਾਵਨ ਦੁਆਦਸ਼ੀ ਮਨਾਈ ਜਾਂਦੀ ਹੈ, ਨਾਭਾ, ਪਟਿਆਲਾ ਔਰ ਅੰਬਾਲਾ। ਔਰ ਸਾਨੂੰ ਇਸ ਤੋਂ ਵੀ ਹੋਰ ਬੜੀ ਮਾਣ ਦੀ ਗੱਲ ਆ ਵੀ ਨਾਭੇ ਦੇ ਵਿੱਚ ਵੀ ਇਹਨਾਂ ਦੋਨਾਂ ਸ਼ਹਿਰਾਂ ਤੋਂ ਵੀ ਵੱਧ ਬੜੇ ਧੂਮ-ਧਾਮ ਨਾਲ ਮਨਾਈ ਜਾਂਦੀ ਹੈ। ਇਹਦੇ ਵਿੱਚ ਬੈਂਡ ਹੋਣਗੀਆਂ, ਟਿੱਪਰੀਆਂ ਹੋਣਗੀਆਂ, ਡਾਂਡੀਆ ਹੋਊਗਾ, ਮਤਲਬ ਕਿ ਝਾਕੀਆਂ ਹੋਣਗੀਆਂ, ਹਾਥੀ ਹੋਣਗੇ, ਘੋੜੇ ਹੋਣਗੇ, ਊਠ ਹੋਣਗੇ। ਬੜੀ ਸ਼ਰਧਾ ਦੇ ਨਾਲ ਸਾਰੀਆਂ ਸੰਸਥਾਵਾਂ, ਜਿੰਨੀਆਂ ਵੀ ਧਾਰਮਿਕ ਔਰ ਸਾਡੀਆਂ ਸਮਾਜਿਕ ਸੰਸਥਾਵਾਂ ਨੇ, ਸਾਰੀਆਂ ਇਕੱਠੀਆਂ ਹੋ ਕੇ ਬਾਵਨ ਭਗਵਾਨ ਜੀ ਦਾ ਦਿਨ ਬਹੁਤ ਹੀ ਸ਼ਰਧਾ ਅਤੇ ਉਤਸ਼ਾਹ ਨਾਲ ਮਨਾ ਰਹੀਆਂ ਨੇ। Thank you ਜੀ।
ਨੀਤਨ ਜੈਨ ਜੀ ਸੈਕਟਰੀ ਤੇ ਰੋਹਿਤ ਜਿੰਦਲ ਜੀ ਕੈਸ਼ੀਅਰ ਦੀ ਅਗਵਾਈ ਵਿੱਚ ਇਹ ਤਿਉਹਾਰ ਮਨਾਇਆ ਜਾ ਰਿਹਾ ਹੈ। ਅੱਜ ਸਾਡੀ ਮੀਟਿੰਗ ਲਾਸਟ ਹੋਈ ਹੈ ਤਿਉਹਾਰ ਦੇ ਸੰਬੰਧ 'ਚ ਦੇਵੀ ਦਵਾਲਾ ਚੌਂਕ ਮੰਦਿਰ 'ਚ। ਇਹਨਾਂ ਨੇ ਬਹੁਤ ਵਧੀਆ ਇੰਤਜ਼ਾਮ ਕੀਤਾ, ਮੰਦਿਰ ਵਾਲਿਆਂ ਦਾ ਵੀ ਧੰਨਵਾਦ ਹੈ। ਤੇ ਇਹਦੇ 'ਚ ਸੁੰਦਰ ਝਾਕੀਆਂ, ਡਾਂਡੀਆ, ਸਕੀਰਤਨ ਮੰਡਲ, ਹਾਥੀ, ਬੈਂਡ, ਉਸ ਤੋਂ ਇਲਾਵਾ ਹਰੀ ਸੇਠ ਜੀ ਵੱਲੋਂ ਢੋਲ ਦੀ ਮੰਡਲੀ ਦਾ ਇੰਤਜ਼ਾਮ ਕੀਤਾ ਗਿਆ, ਜਿਹੜੇ ਢੋਲ ਵਜਾ ਕੇ ਆਪਣਾ ਪ੍ਰਦਰਸ਼ਨ ਦਿਖਾਣਗੇ। ਸਾਰਿਆਂ ਨੂੰ ਬੇਨਤੀ ਹੈ ਕਿ ਆਪਣਾ ਟਾਈਮ ਕੱਢ ਕੇ, ਦੁਕਾਨਾਂ ਤਾਂ ਵਧਾਈ ਦਿੰਦੇ ਨੇ ਸਾਰੇ ਤਕਰੀਬਨ, ਨਾਲ ਚੱਲਣ ਦੀ ਕੋਸ਼ਿਸ਼ ਕਰੋ। ਇਹ ਸ਼ਹਿਰ ਦਾ ਤਿਉਹਾਰ ਹੈ, ਆਪਣੇ ਹਿੰਦੂਆਂ ਦਾ ਤਿਉਹਾਰ ਹੈ। ਸਾਰਿਆਂ ਨੂੰ ਵੱਧ ਚੜ੍ਹ ਕੇ ਸਹਿਯੋਗ ਦੇਣ ਦੀ ਮੰਗ ਹੈ ਵੀ ਸਾਰੇ ਨਾਲ ਚੱਲੋ ਤੇ ਵੱਧ ਤੋਂ ਵੱਧ ਸਹਿਯੋਗ ਦਿਓ। ਤੇ ਜਿੰਨੀਆਂ ਵੀ ਝਾਕੀਆਂ ਬਣਾ ਰਹੇ ਨੇ ਸੰਸਥਾਵਾਂ, ਉਹਨਾਂ ਦਾ ਧੰਨਵਾਦ, ਕੀਰਤਨ ਮੰਡਲ ਵਾਲਿਆਂ ਦਾ ਧੰਨਵਾਦ। ਜਿੰਨੀਆਂ ਝਾਕੀਆਂ ਲਗਾਈਆਂ ਨੇ ਸਾਰੇ ਵੱਧ ਤੋਂ ਵੱਧ ਲੈ ਕੇ ਆਉਣ, ਜਿੰਨੀਆਂ ਸਟਾਲਾਂ ਲੱਗ ਰਹੀਆਂ ਨੇ ਸਾਰੇ ਕਿਤੇ ਸਾਰਿਆਂ ਦਾ ਬਹੁਤ।